ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਬਣਾਵਾਂਗੇ ਆਲੂਆਂ ਦੇ ਪਕੌੜੇ ਕੱਦੂਕਸ਼ ਕਰਕੇ। ਮੈਂ ਇੱਕ ਲਿਆ ਪੈਨ, ਦੋ ਲਏ ਆਲੂ, ਮਿਰਚਾਂ, ਬੇਸਣ ਤੇ ਮਸਾਲੇ ਕੋਲੇ ਰੱਖ ਲਏ ਸੀ, ਹਲਦੀ, ਲਾਲ ਮਿਰਚ, ਨਮਕ, ਜੀਰਾ ਤੇ ਕੱਦੂਕਸ਼। ਇੱਕ ਥਾਲ ਲੈ ਲਿਆ ਸੀਗਾ, ਚਕਲਾ ਤੇ ਬੇਲਣਾ ਕੋਲ ਰੱਖ ਲਿਆ ਸੀ। ਮੰਮੀ ਨੇ ਨਾ ਚਕਲੇ ਤੇ ਲਿਫਾਫਾ ਵੀ ਪਹਿਲਾਂ ਹੀ ਰੈਡੀ ਕਰ ਲਿਆ ਸੀ। ਇੱਕ ਸਾਈਡ ਰੱਖ ਲਿਆ ਸੀ ਪੈਨ, ਇਹਦੇ 'ਚ ਆਪਾਂ ਪਾਵਾਂਗੇ ਤੇਲ, ਜਿਹੜੇ ਪਕੌੜੇ ਬਣਾਉਣੇ ਆ ਆਪਾਂ। ਸਾਰਾ ਸਮਾਨ ਮੈਂ ਪਹਿਲਾਂ ਕੋਲ ਹੀ ਰੈਡੀ ਕਰਕੇ ਰੱਖ ਲੈਂਦੀ ਹੁੰਦੀ ਆ। ਇੱਕ ਬੋਲ 'ਚ ਪਾਣੀ ਵੀ ਰੱਖ ਲਿਆ ਸੀ। ਤੇ ਹੁਣ ਆਪਾਂ ਛਿੱਲਦੇ ਹਾਂ ਆਲੂਆਂ ਨੂੰ। ਆਲੂਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਛਿੱਲ ਕੇ ਫਿਰ ਧੋਵਾਂਗੇ, ਤੇ ਛਿੱਲ ਕੇ ਵੀ ਧੋਵਾਂਗੇ, ਕੱਦੂਕਸ਼ ਕਰਕੇ ਵੀ ਧੋਵਾਂਗੇ ਉਹਨਾਂ ਨੂੰ। ਤੇ ਪਹਿਲਾਂ ਹੁਣ ਆਪਾਂ ਨੂੰ ਆਲੂਆਂ ਨੂੰ ਛਿੱਲ ਲੈਂਦੇ ਆ। ਮੰਮੀ ਨੇ ਪਤਾ ਨਹੀਂ ਅੱਜ ਮੰਮੀ ਨੇ ਹੀ ਬਣਾਉਣੇ ਆ, ਵੈਸੇ ਮੈਨੂੰ ਪਤਾ ਨਹੀਂਗਾ ਮੰਮੀ ਨੇ ਕੀ ਬਣਾਉਣਾ ਵਾ। ਕੋਈ ਟਿੱਕੀ ਦੀ ਸ਼ੇਪ ਦਿੰਦੇ ਹੁੰਦੇ ਆ ਮੰਮੀ ਆਲੂਆਂ ਨੂੰ ਕੱਦੂਕਸ਼ ਕਰਕੇ, ਬੇਸਨ ਵਗੈਰਾ ਮਿਕਸ ਕਰਕੇ। ਤਾਂ ਮੰਮੀ ਕਹਿੰਦੇ ਸੀ ਅੱਜ ਉਹ ਬਣਾਵਾਂਗੇ। ਤੇ ਚਕਲੇ ਤੇ ਉਹ ਮਤਲਬ ਇੱਕ ਰੋਟੀ ਦੀ ਤਰ੍ਹਾਂ ਬੇਲ ਲੈਂਦੇ ਹੁੰਦੇ ਆ ਤੇ ਉਹਨਾਂ ਨੂੰ ਫਿਰ ਕਟਿੰਗ ਕਰ ਲੈਂਦੇ ਹੁੰਦੇ ਆ। ਲਓ ਜੀ, ਆ ਮੈਂ ਆਲੂ ਲਏ ਸੀ ਛਿੱਲ। ਹੁਣ ਆਪਾਂ ਆਲੂਆਂ ਨੂੰ ਪਹਿਲਾਂ ਧੋ ਲਈਏ, ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਈਏ। ਆਲੂ ਹੋ ਗਏ ਆਪਣੇ ਸਾਫ਼। ਹੁਣ ਕੱਦੂਕਸ਼ ਕਰਦੇ ਆ। ਕੱਦੂਕਸ਼ ਕਰਕੇ ਫਿਰ ਇਹਨਾਂ ਨੂੰ ਫਿਰ ਇੱਕ ਵਾਰੀ ਵਾਸ਼ ਕਰਨਾ ਵਾ ਪਾਣੀ ਦੇ ਵਿੱਚ। ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜਨਾ ਵਾ, ਤਾਂ ਜੋ ਨਾ ਇਹ ਢਿੱਲੇ ਜਿਹੇ ਨਾ ਹੋਣ, ਫਿਰ ਟਿੱਕੀ ਦੀ ਸ਼ੇਪ ਵਧੀਆ ਬਣ ਜਾਵੇ। ਪਰ ਮੰਮੀ ਨੇ ਪਹਿਲਾਂ ਤਾਂ ਵੈਸੇ ਬਹੁਤ ਵਾਰੀ ਬਣਾਈ ਆ ਟਿੱਕੀ ਇਹ। ਇਸ ਵਾਰ ਦੇਖਦੇ ਆ। ਕਈ ਵਾਰੀ ਆਪਾਂ ਜਦੋਂ ਮਨ ਬਣਾ ਲਈਏ ਨਾ ਵੀ ਅੱਜ ਇਹੀ ਚੀਜ਼ ਬਣਾਉਣੀ ਆ, ਕਈ ਵਾਰੀ ਬਣਦੀ ਵੀ ਨਹੀਂ ਹੁੰਦੀ ਗੀ। ਤੇ ਦੇਖਦੇ ਆ, ਮੰਮੀ ਮੈਨੂੰ ਕਹਿ ਰਹੇ ਬਣਾਉਣੇ ਬਣਾਉਣੇ। ਮੈਂ ਕਿਹਾ ਮੈਨੂੰ ਤਾਂ ਕੁਛ ਪਤਾ ਨਹੀਂਗਾ, ਵੀ ਮੰਮੀ ਨੂੰ ਹੀ ਆਉਂਦੀ ਇਹ ਚੀਜ਼ ਬਣਾਉਣੀ, ਜਿਹੜੀ ਟਿੱਕੀ ਤੁਸੀਂ ਬਣਾਉਣੀ ਚਾਹੁੰਦੇ ਹੋ। ਮੈਂ ਤੁਹਾਡੀ ਹੈਲਪ ਜ਼ਰੂਰ ਕਰ ਦਿੰਦੀ ਹਾਂ। ਚਲੋ ਮੈਂ ਸਾਰਾ ਸਮਾਨ ਕੱਢਤਾ, ਆਲੂ ਛਿੱਲ ਤੇ ਆਲੂਆਂ ਨੂੰ ਧੋ ਲਿਆ, ਆਲੂਆਂ ਨੂੰ ਕੱਦੂਕਸ਼ ਵੀ ਕਰ ਲਿਆ। ਕੱਦੂਕਸ਼ ਕਰਕੇ ਫਿਰ ਤੋਂ ਧੋ ਦਈਏ ਇੱਕ ਵਾਰੀ। ਮੈਂ ਕਿਹਾ ਬਣਾਉਂਗੇ ਤੁਸੀਂ, ਸਾਰਾ ਕੰਮ ਬਾਕੀ ਦਾ ਮੈਂ ਕਰ ਦਿੰਦੀ ਹਾਂ, ਕਿਉਂਕਿ ਉਹ ਮੈਂ ਇੱਕ ਵਾਰੀ ਦੇਖ ਲਵਾਂ, ਫਿਰ ਮੈਂ ਕਿਹਾ ਮੈਨੂੰ ਪਤਾ ਲੱਗ ਜੂ ਵੀ ਤੁਸੀਂ ਕਿੱਦਾਂ ਬਣਾਉਂਦੇ ਹੋ। ਚਲੋ ਜੀ, ਆਲੂ ਕੱਦੂਕਸ਼ ਕਰਕੇ ਧੋ ਲਏ, ਪਾਣੀ 'ਚ ਪਾ ਲਏ ਸੀਗੇ। ਹੁਣ ਆਪਾਂ ਇਹਨਾਂ ਨੂੰ ਨਿਚੋੜ ਦਈਏ ਚੰਗੀ ਤਰ੍ਹਾਂ ਦੇ ਨਾਲ। ਮੰਮੀ ਕਹਿੰਦੇ ਨਾ ਪਾਣੀ ਚੰਗੀ ਤਰ੍ਹਾਂ ਨਾਲ ਇਹਨਾਂ ਦਾ ਕੱਢਣਾ ਚਾਹੀਦਾ ਵਾ, ਨਹੀਂ ਤਾਂ ਜੇ ਇਹਨਾਂ 'ਚ ਥੋੜ੍ਹਾ ਬਹੁਤਾ ਪਾਣੀ ਰਹਿ ਗਿਆ ਨਾ, ਫਿਰ ਉਹ ਟਿੱਕੀ ਦੀ ਸ਼ੇਪ ਨਹੀਂ ਆਉਣੀਗੀ। ਵੀ ਆਪਾਂ ਚਕਲੇ ਤੇ ਰੋਟੀ ਦੀ ਤਰ੍ਹਾਂ ਵੇਲਣਾ ਵਾ ਨਾ, ਫਿਰ ਟਿੱਕੀ ਬਣਾਉਣੀ ਆ, ਫਿਰ ਉਹਨੂੰ ਚਕਲੇ ਤੋਂ ਚੱਕਣਾ ਵੀ ਹੁੰਦਾ ਵਾ। ਤੇ ਇਸ ਕਰਕੇ ਪੂਰੇ ਡਰਾਈ ਹੋਣੇ ਚਾਹੀਦੇ ਆ, ਵੀ ਪਾਣੀ ਨਹੀਂ ਇਹਨਾਂ ਦੇ ਵਿੱਚ ਰਹਿਣਾ ਚਾਹੀਦਾ। ਵੈਸੇ ਬਣਾਉਣ ਤੋਂ ਆਪਾਂ ਅੱਧਾ ਪੌਣਾ ਘੰਟਾ ਪਹਿਲਾਂ ਵੀ ਇਹਨਾਂ ਨੂੰ ਛਿੱਲ ਕੇ, ਕੱਦੂਕਸ਼ ਕਰਕੇ, ਧੋ ਕੇ ਰੱਖ ਸਕਦੇ, ਤਾਂ ਜੋ ਪਾਣੀ ਇਹਨਾਂ ਦਾ ਨਿਕਲ ਜਾਵੇ। ਹੁਣ ਮੰਮੀ ਨੇ ਦੋ ਬੇਸਣ ਇਹਦੇ ਵਿੱਚ ਐਡ ਕੀਤੇ ਆ, ਪਾਣੀ ਤਾਂ ਉਹਨਾਂ ਦਾ ਕੱਢਤਾ ਸੀ ਪ੍ਰੋਪਰ। ਥੋੜ੍ਹਾ ਜਿਹਾ ਪਾਵਾਂਗੇ ਨਮਕ, ਆਪਣੇ ਵੀ ਜਿੰਨਾ ਕੁ ਆਪਾਂ ਮਟੀਰੀਅਲ ਲਿਆ ਵਾ ਉਸ ਹਿਸਾਬ ਨਾਲ ਨਮਕ ਪਾਉਣਾ ਵਾ। ਤੇ ਬਾਕੀ ਹੁਣ ਆਪਾਂ ਪਾਵਾਂਗੇ ਲਾਲ ਮਿਰਚ ਥੋੜ੍ਹੀ ਜਿਹੀ, ਲਾਲ ਮਿਰਚ ਪਾ ਦਾਂਗੇ ਥੋੜ੍ਹੀ ਜਿਹੀ। ਆਪਾਂ ਹਲਦੀ ਪਾਵਾਂਗੇ ਤਾਂ ਜੋ ਕਲਰ ਜਿਹਾ ਥੋੜ੍ਹਾ ਜਿਹਾ ਯੈਲੋ ਜਿਹਾ 'ਚ ਆ ਜਾਵੇ। ਹਲਦੀ ਪਾ ਕੇ ਪਾਵਾਂਗੇ ਆਪਾਂ ਜੀਰਾ।
ਜੀਰਾ ਵੀ ਐਡ ਕਰ ਲਿਆ। ਦੋ ਹਰੀਆਂ ਮਿਰਚਾਂ ਕੱਟਣੀਆਂ ਹੁਣ। ਲੋ, ਮੰਮੀ ਹਰੀਆਂ ਮਿਰਚਾਂ ਕੱਟਣ ਲੱਗ ਗਈ। ਹਰੀਆਂ ਮਿਰਚਾਂ ਇੰਨਾ ਹੈ ਹਾਰਡ ਸੀਗੀਆਂ ਨਾ, ਮੰਮੀ ਖਿੱਝ ਗਏ। ਮੰਮੀ ਕਹਿੰਦੇ ਛੱਡ ਪਰਾਂ ਹਰੀਆਂ ਮਿਰਚਾਂ ਪਾਉਣ ਨੂੰ, ਲਾਲ ਮਿਰਚਾਂ ਹੀ ਹੋਰ ਪਾ ਦਿੰਦੇ ਆ। ਕਿ ਨਹੀਂ ਨਹੀਂ, ਪਾਓ ਥੋੜ੍ਹੀਆਂ ਹਰੀਆਂ ਮਿਰਚਾਂ ਦਾ ਵੀ ਫਲੇਵਰ ਹੋਣਾ ਚਾਹੀਦਾ ਵਾ। ਲਓ ਜੀ, ਹੁਣ ਮੰਮੀ ਕਰਨ ਲੱਗੇ ਚੰਗੀ ਤਰ੍ਹਾਂ ਮਿਕਸ। ਮਿਕਸ ਕਰਕੇ ਪੂਰਾ ਥੋੜ੍ਹਾ ਜਿਹਾ ਬੇਸਣ ਮੰਮੀ ਕਹਿੰਦੇ ਘੱਟ ਆ। ਮੈਂ ਕਿਹਾ ਚਲੋ ਹੋਰ ਪਾ ਲਓ। ਮੰਮੀ ਕਹਿੰਦੇ ਜ਼ਿਆਦਾ ਹੀ ਬਣ ਗਏ, ਇੰਨੇ ਤਾਂ ਆਪਾਂ ਫੈਮਿਲੀ ਮੈਂਬਰ ਵੀ ਨਹੀਂ ਜਿੰਨਾ ਆਪਣਾ ਸਮਾਨ ਰੈਡੀ ਹੋ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਣਾ ਕੇ ਰੱਖ ਲਓ, ਕੱਲ੍ਹ ਨੂੰ ਮਾਰਨਿੰਗ ਟਾਈਮ ਫਿਰ ਚਾਹ ਨਾਲ ਖਾ ਲਾਂਗੇ ਆਪਾਂ। ਲਓ ਜੀ, ਹੋ ਗਿਆ ਰੈਡੀ। ਮੰਮੀ ਇੱਕ ਪੇੜਾ ਕਰਕੇ ਦੇਖਣਗੇ ਵੀ ਵਧੀਆ ਠੀਕ ਬਣ ਗਿਆ। ਹਾਂ, ਵੈਸੇ ਬਣ ਤਾਂ ਗਿਆ, ਮੰਮੀ ਕਹਿੰਦੇ ਵਧੀਆ। ਜਦ ਤੱਕ ਤੇਲ ਤੂਲ ਗਰਮ ਹੋਣਾ, ਪਰ ਇੱਕ ਗਲਤੀ ਹੋ ਗਈ ਸੀ, ਤੇਲ ਪਹਿਲਾਂ ਪਾਉਣਾ ਭੁੱਲ ਗਏ ਸੀਗੇ। ਚਲੋ ਹੁਣ ਆਪਾਂ ਤੇਲ ਪਾ ਦਿੰਨੇ ਆ। ਤੇਲ ਹੁਣ ਗਰਮ ਹੋਣ ਤੱਕ ਵੇਟ ਕਰਨੀ ਪੈਣੀ ਹੈ ਜਦ ਤੱਕ। ਮੈਨੂੰ ਡਰ ਲੱਗਦਾ ਪਿਆ ਵਾ ਕਿ ਉਹ ਜਿਹੜਾ ਬਣਾਇਆ ਵਾ ਸਮਾਨ ਆਪਾਂ ਉਹ ਨਾ ਲੂਜ਼ ਜਿਹਾ ਹੋ ਜੇ। ਹੁਣ ਚੈੱਕ ਪਾ ਕਰਕੇ ਨਾ, ਮੰਮੀ ਕਹਿੰਦੇ ਚੈੱਕ ਕਰ ਲਈਏ ਪਹਿਲਾਂ ਥੋੜ੍ਹਾ ਜਿਹਾ ਪਾ ਕੇ ਮਸਾਲਾ ਚੈੱਕ ਕਰਨ ਲੱਗ ਗਏ ਸੀਗੇ। ਤੇ ਫਿਰ ਉਹੀ ਗੱਲ ਹੋ ਗਈ ਨਾ, ਜਿਹੜੀ ਗੱਲ ਦਾ ਡਰ ਸੀਗਾ ਉਹ ਚੀਜ਼ ਬਣੀ ਨਹੀਂ, ਫਿਰ ਪਕੌੜੇ ਕੱਢਤੇ। ਚਲੋ ਜੀ, ਇੱਕ ਸਾਈਡ ਦੁੱਧ ਗਰਮ ਰੱਖਿਆ ਹੋਇਆ ਸੀ, ਉਹ ਹਰ ਵਾਰ ਦੀ ਤਰ੍ਹਾਂ ਦੁੱਧ ਰੱਖਿਆ ਹੀ ਹੁੰਦਾ ਮੇਰਾ ਗਰਮ। ਦਾਲ ਮੰਮੀ ਨੇ ਅੱਜ ਮੂੰਗੀ ਛੋਲਿਆਂ ਦੀ ਬਣਾਈ ਸੀਗੀ ਹਾਰੇ ਦੇ ਵਿੱਚ, ਹੁਣੇ ਲਾਹ ਕੇ ਲਿਆਂਦੀ ਸੀਗੀ। ਇਗਨੋਰ ਮਾਰਿਓ ਪਤੀਲੀ ਨੂੰ ਵੀ ਇੰਨੀ ਕਾਲੀ ਕੀਤੀ ਹੋਈ, ਕਿਉਂਕਿ ਹਾਰੇ ਦੇ ਵਿੱਚ ਬਣਾਈ ਆ। ਲਓ ਜੀ, ਜੋ ਟਿੱਕੀ ਬਣਾਉਣੀ ਸੀ ਉਹਦੀ ਸ਼ੇਪ ਆਈ ਨਹੀਂ ਗੀ, ਕਿਉਂਕਿ ਜਿਹੜਾ ਆਪਾਂ ਮਸਾਲਾ ਰੈਡੀ ਕੀਤਾ ਸੀ ਸਮਾਨ, ਉਹ ਬੜਾ ਢਿੱਲਾ ਜਿਹਾ ਪੈ ਗਿਆ ਸੀਗਾ, ਇਸ ਕਰਕੇ ਟਿੱਕੀ ਦੀ ਸ਼ੇਪ ਬਣੀ ਨਹੀਂ ਗੀ। ਫਿਰ ਮੰਮੀ ਤਾਂ ਖਿੱਝ ਗਏ ਸੀ, ਮੰਮੀ ਕਹਿੰਦੇ ਸਿੱਟ ਦਿੰਨੇ ਆ। ਮੈਂ ਕਿਹਾ ਨਹੀਂ ਨਹੀਂ, ਇੰਨੀ ਗਰਮੀ 'ਚ ਮਿਹਨਤ ਕੀਤੀ, ਸਿੱਟਣਾ ਕਿਉਂ, ਮੈਂ ਬਣਾਉਂਦੇ ਆ ਪਕੌੜੇ। ਮੈਂ ਕਿਹਾ ਮੇਰੇ ਹੱਥ ਦੇ ਖਾਇਓ ਤੁਸੀਂ ਬਣਾਏ ਹੋਏ ਪਕੌੜੇ। ਲਓ ਜੀ, ਫਿਰ ਮੈਂ ਕੱਢ ਲਏ ਸੀ ਪਕੌੜੇ, ਵੇਸਟ ਨਹੀਂ ਹੋਣ ਦਿੱਤਾ ਕੁਛ ਵੀ। ਪਕੌੜੇ ਬਣਾ ਕੇ ਸਭ ਤੋਂ ਪਹਿਲਾਂ ਮੈਂ ਗਈ ਦਾਦੀ ਕੋਲੇ। ਮੈਂ ਦਾਦੀ ਨੂੰ ਕਿਹਾ ਬਣਾਉਣਾ ਕੁਛ ਹੋਰ ਸੀ, ਬਣ ਕੁਛ ਹੋਰ ਗਿਆ, ਫਿਰ ਵੀ ਪਕੌੜੇ ਖਾ ਕੇ ਟੇਸਟ ਕਰੋ ਤੁਸੀਂ। ਮੈਂ ਮੰਮੀ ਨੂੰ ਕਿਹਾ ਲਓ ਜੀ, ਕਾਮਯਾਬ ਆਪਾਂ ਹੋ ਗਏ ਪਕੌੜਿਆਂ ਦੇ ਵਿੱਚ, ਕੋਈ ਗੱਲ ਨਹੀਂ, ਟਿੱਕੀ ਆਪਾਂ ਕਦੇ ਫੇਰ ਬਣਾ ਲਾਂਗੇ। ਐਂਡ ਤੇ ਮੈਂ ਕਿਹਾ ਮੈਂ ਵੀ ਖਾ ਕੇ ਦੇਖ ਲੈਂਦੀ ਹਾਂ ਅੱਜ ਕਿੱਦਾਂ ਬਣੇ ਆ। ਪਹਿਲਾਂ ਖਾਧੇ ਤਾਂ ਵੈਸੇ ਕਰੰਚੀ ਕਰੰਚੀ ਵਧੀਆ ਬਣੇ ਸੀ ਪਕੌੜੇ। ਆਓ ਤੇ ਖਾਓ।